ਸਤਿਗੁਰੂ ਜੀ ਕਹਿੰਦੇ ਨੇ ਕਿ ਰਸ ਸੋਨਾ ਰਸ ਰੂਪਾ, ਸੋਨਾ ਇਕੱਠਾ ਕਰਨ ਦਾ ਭਾਵ ਕਿ ਬੇਅੰਤ ਧਨ ਦੌਲਤ ਮੈਨੂੰ ਮਿਲ ਜਾਏ। ਰੂਪਾ ਦਾ ਅਰਥ ਹੈ ਚਾਂਦੀ। ਇਹਨਾਂ ਪਦਾਰਥਾਂ ਨੂੰ ਇਕੱਠਾ ਕਰਨ ਦੀ ਮਨੁੱਖ ਦੀ ਜਿਹੜੀ ਹੋੜ ਹੈ, ਉਸੇ ਹੋੜ ਵਿੱਚ ਹੀ ਮਨੁੱਖ ਸਾਰੀ ਉਮਰ ਦੌੜਦਾ ਹੈ ਤੇ ਅੰਤ ਨੂੰ ਆਪਣਾ ਜੀਵਨ ਖਤਮ ਕਰ ਲੈਂਦਾ ਹੈ ਤੇ ਜਿਹੜਾ ਪਦਾਰਥ ਇਕੱਠਾ ਕੀਤਾ ਹੈ ਉਹਦੇ ਮਾਲਕ ਕੋਈ ਹੋਰ ਬਣ ਜਾਂਦੇ ਨੇ। ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ। ਪਰਮਲ ਕੀ ਵਾਸ ਦਾ ਅਰਥ ਹੈ ਬੇਅੰਤ ਤਰ੍ਹਾਂ ਦੀਆਂ ਸੁਗੰਧੀਆਂ। ਸਤਿਗੁਰ ਜੀ ਕਹਿੰਦੇ ਨੇ ਕਿ ਹੇ ਮਨੁੱਖ, ਤੈਨੂੰ ਜਨਮ ਦਿੱਤਾ ਹੈ ਤੇ ਤੈਨੂੰ ਪਦਾਰਥ ਚਾਰ ਚੁਫੇਰੇ ਤੋਂ ਘੇਰਨਗੇ। ਵੱਖ-ਵੱਖ ਤਰ੍ਹਾਂ ਦੀਆਂ ਸੁਗੰਧੀਆਂ ਤੈਨੂੰ ਆਪਣੇ ਵੱਲ ਨੂੰ ਖਿੱਚਣਗੀਆਂ ਤੇ ਨਾਮ ਦੀਆਂ ਰਹਿਮਤਾਂ ਤੈਨੂੰ ਆਪਣੇ ਵੱਲ ਖਿੱਚਣਗੀਆਂ। ਇਹ ਤੂੰ ਫੈਸਲਾ ਕਰਨਾ ਹੈ ਕਿ ਤੂੰ ਜਾਣਾ ਕਿਹੜੇ ਪਾਸੇ ਹੈ। ਅੱਗੇ ਸਤਿਗੁਰ ਜੀ ਬਚਨ ਕਰਦੇ ਹਨ, ਰਸ ਘੋੜੇ ਰਸ ਸੇਜਾ ਮੰਦਰ ਰਸ ਮੀਠਾ ਰਸ ਮਾਸ। ਵਾਹਿਗੁਰੂ। ਸਤਿਗੁਰ ਜੀ ਕਹਿੰਦੇ ਹਨ ਕਿ ਹੇ ਮਨੁੱਖ, ਰਸ ਘੋੜੇ ਭਾਵ ਕਿ ਵੱਡੇ ਵੱਡੇ ਜਿਹੜੇ ਮਹਿੰਗੇ ਘੋੜੇ ਜੋ ਕਿ ਅੱਜ ਕਾਰਾਂ, ਗੱਡੀਆਂ, ਜਹਾਜ਼ ਬਣ ਗਏ ਨੇ, ਸਤਿਗੁਰ ਜੀ ਕਹਿੰਦੇ ਨੇ ਕਿ ਇਹਨਾਂ ਦਾ ਰਸ ਸਾਰੀ ਉਮਰ ਤੇਰੀ ਸੁਰਤ ਵਿੱਚ ਚੱਲਦਾ ਰਹੇਗਾ। ਰਸ ਸੇਜਾ ਸੁੰਦਰ, ਸੁੰਦਰ ਸੇਜ ਹੋਵੇ, ਭਾਵ ਕਿ ਮਹਿਲ ਮਾੜੀਆਂ ਬੇਅੰਤ ਕੀਮਤੀ, ਇਹ ਮਨੁੱਖ ਦੀ ਹਮੇਸ਼ਾ ਤੋਂ ਕਾਮਨਾ ਰਹਿੰਦੀ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਰਸ ਮੀਠਾ ਰਸ ਮਾਸ। ਮਿੱਠਾ, ਮੀਠਾ ਦਾ ਅਰਥ ਹੈ ਕਿ ਬੇਅੰਤ ਪਦਾਰਥ ਜਿਹੜੀ ਸਾਡੀ ਰਸਨਾ ਮੰਗੇਗੀ ਕਿ ਮੈਨੂੰ ਆਹ ਵੀ ਮਿਲ ਜਾਏ ਖਾਣ ਨੂੰ ਤੇ ਆਹ ਵੀ ਮਿਲ ਜਾਏ। ਰਸ ਮਾਸ, ਸਤਿਗੁਰ ਜੀ ਕਹਿੰਦੇ ਨੇ ਕਿ ਮਾਸ ਦਾ ਰਸ ਜਿਹੜਾ ਹੈ ਉਹ ਵੀ ਤੇਰੀ ਸੁਰਤ ਨੂੰ ਤੰਗ ਕਰੇਗਾ। ਮਾਸ ਖਾਣ ਦੀ ਗੱਲ ਵੱਖਰੀ ਹੈ ਸੰਗਤ ਜੀ, ਸਾਡੀਆਂ ਅੱਖਾਂ ਨੂੰ ਵੀ ਮਾਸ ਦਾ ਰਸ ਹੈ। ਅਸੀਂ ਜੇ ਪਰਾਇਆ ਧਨ ਦੇਖਦੇ ਹਾਂ ਜਾਂ ਪਰਾਇਆ ਤਨ ਦੇਖਦੇ ਹਾਂ ਤੇ ਸਮਝ ਲੈਣਾ ਕਿ ਅਸੀਂ ਮਾਸ ਹੀ ਖਾ ਰਹੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਹਿਸਾਬ ਦੇ ਨਾਲ ਮਨੁੱਖ ਦੀ ਸੁਰਤੀ ਨੂੰ ਘੜਦੇ ਨੇ ਕਿ ਹੇ ਮਨੁੱਖ, ਤੂੰ ਅੰਜਨ ਮਹਿ ਨਿਰੰਜਨ ਰਹੀਐ, ਜੋਗ ਜੁਗਤ ਇਹ ਪਾਈਐ। ਸਤਿਗੁਰ ਜੀ ਕਹਿੰਦੇ ਨੇ ਅੰਜਨ ਭਾਵ ਕਿ ਕਾਲਖ, ਇਹ ਜਿਹੜੇ ਰਸ ਨੇ ਇਹ ਕਾਲਖ ਹੈ। ਸਤਿਗੁਰ ਜੀ ਕਹਿੰਦੇ ਹਨ ਕਿ ਇਸ ਕਾਲਖ ਦੇ ਰਸਾਂ ਵਿੱਚ ਰਹਿ ਕੇ ਅੰਜਨ ਮਾਹੈ ਨਿਰ ਅੰਜਨ ਰਹੀਏ, ਭਾਵ ਕਿ ਨਿਰ ਅੰਜਨ ਜਿਹਨੂੰ ਕਾਲਖ ਨਹੀਂ ਲੱਗਦੀ ਹੈ।
ਸਤਿਗੁਰ ਜੀ ਕਹਿੰਦੇ ਨੇ ਕਿ ਤੂੰ ਤਰੱਕੀਆਂ ਵੀ ਕਰਨੀਆਂ ਨੇ, ਮਹਿਲ ਮਾੜੀਆਂ ਵੀ ਬਣਾਉਣੀਆਂ ਨੇ, ਪਰ ਜੁੜਨਾ ਸ਼ਬਦ ਨਾਲ ਹੈ। ਅਕਾਲ ਪੁਰਖ ਦੇ ਸ਼ਬਦ ਨੂੰ ਆਪਣੀ ਸੁਰਤ ਦਾ ਤੂੰ ਹਿੱਸਾ ਚੌਵੀ ਘੰਟੇ ਬਣਾਈ ਰੱਖਣਾ ਹੈ। ਇਸੇ ਕਰਕੇ ਹੀ ਸਤਿਗੁਰਾਂ ਨੇ ਸਾਨੂੰ ਅੰਮ੍ਰਿਤ ਵੇਲੇ ਦੀਆਂ ਨਿਤਨੇਮ ਦੀਆਂ ਬਾਣੀਆਂ ਬਖਸ਼ਿਸ਼ ਕੀਤੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇੰਨੇ ਪ੍ਰਵਾਹ ਦੇ ਵਿੱਚ ਹੇ ਮਨੁੱਖ, ਤੂੰ ਰਸਾਂ ਕਸਾਂ ਦੇ ਵਿੱਚ ਗਲਤਾਨ ਹੋ ਕੇ ਅਕਾਲ ਪੁਰਖ ਨੂੰ ਭੁੱਲਣਾ ਨਹੀਂ ਹੈ। ਇਹ ਸੰਗਤ ਜੀ ਕਹਿਣਾ ਬੜਾ ਔਖਾ ਹੈ, ਸੌਖਾ ਹੈ ਤੇ ਮੰਨਣਾ ਬਹੁਤ ਔਖਾ ਹੈ। ਆਮ ਮਨੁੱਖ ਦੀ ਗੱਲ ਤਾਂ ਛੱਡੋ, ਵੱਡੇ ਵੱਡੇ ਰਾਗੀ ਢਾਡੀ ਵਿਦਵਾਨ ਵੀ ਮਾਇਆ ਦੀ ਪਾਹ ਤੋਂ ਬਚੇ ਨਹੀਂ ਨੇ, ਕਿਉਂਕਿ ਮਾਇਆ ਦਾ ਪ੍ਰਵਾਹ ਹੀ ਇੰਨਾ ਹੈ। ਪਰ ਵਿਰਲੇ ਹੈਗੇ ਨੇ ਸੰਗਤ ਜੀ ਜਿਹੜੇ ਬਚੇ ਵੀ ਨੇ। ਸਤਿਗੁਰ ਜੀ ਕਹਿੰਦੇ ਨੇ, ਹੈਨ ਵਿਰਲੇ ਨਹਿਨ ਘਣੇ ਫੈਲ ਫੱਕੜ ਸੰਸਾਰ। ਸਤਿਗੁਰ ਜੀ ਕਹਿੰਦੇ ਨੇ ਕਿ ਕਮਾਈ ਵਾਲੇ ਵੀ ਹੈਗੇ ਨੇ ਪਰ ਵਿਰਲੇ ਨੇ। ਬਾਕੀ ਕਹਿੰਦੇ ਨੇ ਸਤਿਗੁਰ ਜੀ ਫੈਲ ਫੱਕੜ ਸੰਸਾਰ। ਫੈਲ ਫੱਕੜ ਦਾ ਅਰਥ ਹੈ ਜਿਹਨੂੰ ਅਸੀਂ ਉਰਲੇ ਪਰਲੇ ਕਹਿ ਦਿੰਦੇ ਹਾਂ। ਸਤਿਗੁਰ ਜੀ ਕਹਿੰਦੇ ਹਨ ਕਿ ਜਿਹੜੇ ਸਰੀਰ ਪਦਾਰਥ ਨਾਲ ਜੁੜੇ ਨੇ ਉਹ ਫੈਲ ਫੱਕੜ ਨੇ, ਤੇ ਵਿਰਲੇ ਹੈਗੇ ਨੇ ਜਿਹੜੇ ਨਾਮ ਨਾਲ ਜੁੜੇ ਨੇ, ਅਕਾਲ ਪੁਰਖ ਦੇ ਭਾਣੇ ਵਿੱਚ ਬੈਠੇ ਨੇ। ਅੱਗੇ ਸਤਿਗੁਰ ਜੀ ਕਹਿੰਦੇ ਹਨ, ਏਤੇ ਰਸ ਸਰੀਰ ਕੈ ਕੈ ਘਟ ਨਾਮ ਨਿਵਾਸ। ਸਤਿਗੁਰ ਜੀ ਇਹਨਾਂ ਰਸਾਂ ਦੀ ਲਿਸਟ ਨੂੰ ਦੱਸਦੇ ਹੋਏ ਸਤਿਗੁਰ ਜੀ ਕਹਿੰਦੇ ਹਨ ਕਿ ਹੇ ਮਨੁੱਖ, ਇੰਨੇ ਰਸ ਤੇਰੀ ਸੁਰਤ ਨੂੰ ਚੰਬੜੇ ਹੋਏ ਨੇ ਤੇ ਕੈ ਘਟ ਬ੍ਰਹਮ ਨਿਵਾਸ। ਕਿ ਇਸ ਤਰ੍ਹਾਂ ਜਦੋਂ ਤੇਰੀ ਸੁਰਤ ਦੇ ਵਿੱਚ ਬੇਅੰਤ ਰਸ ਤੇ ਪਦਾਰਥ ਜਗ੍ਹਾ ਮੱਲੀ ਬੈਠੇ ਨੇ, ਤੇ ਫਿਰ ਅਕਾਲ ਪੁਰਖ ਤੇਰੀ ਸੁਰਤ ਵਿੱਚ, ਤੇਰੇ ਹਿਰਦੇ ਵਿੱਚ ਕਿੱਥੋਂ ਆਏਗਾ? ਜਦੋਂ ਅਸੀਂ ਕਿਤੇ ਬੈਠਣਾ ਹੁੰਦਾ ਹੈ ਸੰਗਤ ਜੀ, ਜੇ ਖਾਲੀ ਜਗ੍ਹਾ ਹੋਏਗੀ ਤੇ ਤਾਂ ਹੀ ਬੈਠਾਂਗੇ। ਜੇ ਜਗ੍ਹਾ ਅੱਗੇ ਹੀ ਭਰੀ ਹੋਈ ਹੈ, ਬਹਿਣ ਵਾਸਤੇ ਜਗ੍ਹਾ ਨਹੀਂ ਹੈ, ਤੇ ਫਿਰ ਅਸੀਂ ਬੈਠ ਨਹੀਂ ਸਕਦੇ ਹਾਂ। ਸਤਿਗੁਰ ਜੀ ਕਹਿੰਦੇ ਹਨ ਕਿ ਹੇ ਮਨੁੱਖ, ਤੇਰਾ ਜਿਹੜਾ ਹਿਰਦਾ ਹੈ ਉਹ ਰਸਾਂ ਤੇ ਕਸਾਂ ਦੇ ਨਾਲ ਭਰਿਆ ਹੋਇਆ ਹੈ, ਤੇ ਅਕਾਲ ਪੁਰਖ ਦਾ ਤੇਰੇ ਹਿਰਦੇ ਜਾਂ ਸੁਰਤ ਵਿੱਚ ਜਿਹੜਾ ਵਾਸਾ ਹੈ ਉਹ ਨਾਮੁਮਕਿਨ ਹੈ, ਕਿਉਂਕਿ ਜੇ ਇਹਨਾਂ ਰਸਾਂ ਕਸਾਂ ਨੂੰ ਤੂੰ ਪਾਸੇ ਕਰੇਗਾ, ਜਗ੍ਹਾ ਵਿਹਲੀ ਕਰੇਗਾ, ਤੇ ਤਾਂ ਹੀ ਜਿਹੜਾ ਗੁਰੂ ਕਾ ਸ਼ਬਦ ਹੈ ਉਹ ਟਿਕ ਸਕੇਗਾ। ਗੁਰਬਾਣੀ ਬਚਨ ਕਰਦੀ ਹੈ, ਕਬੀਰ ਜੀ ਬਚਨ ਕਰਦੇ ਹਨ, ਕਬੀਰ ਸਾਧੂ ਕੋ ਮਿਲਣੈ ਜਾਈਐ, ਸਾਥ ਨਾ ਲੀਜੈ ਕੋਏ। ਕਬੀਰ ਜੀ ਕਹਿੰਦੇ ਨੇ ਕਿ ਜਦੋਂ ਸਾਧੂ ਨੂੰ ਮਿਲਣ ਜਾਣਾ ਹੈ ਉਦੋਂ ਕਿਸੇ ਨੂੰ ਨਾਲ ਨਹੀਂ ਲੈਣਾ ਚਾਹੀਦਾ।
ਨਾਲ ਨਾ ਲੈਣ ਦਾ ਅਰਥ ਹੈ ਸੰਗਤ ਜੀ ਕਿ ਵਿਕਾਰਾਂ ਨੂੰ ਘਰ ਵਿੱਚ ਛੱਡ ਕੇ ਜਾਣਾ ਹੈ ਅਸੀਂ। ਕਬੀਰ ਜੀ ਦੀ ਬਾਣੀ ਵੀ ਸਾਨੂੰ ਇਹ ਇਸ਼ਾਰਾ ਕਰਦੀ ਹੈ ਕਿ ਹੇ ਮਨੁੱਖ, ਜੇ ਤੂੰ ਅਕਾਲ ਪੁਰਖ ਵਿੱਚ ਅਭੇਦ ਹੋਣਾ ਹੈ, ਅਕਾਲ ਪੁਰਖ ਦੀਆਂ ਰਹਿਮਤਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਹੈ, ਤਾਂ ਫਿਰ ਸਾਥ ਨਾ ਲੀਜੈ ਕੋਏ। ਪੰਜਾਂ ਵਿਕਾਰਾਂ ਦਾ ਫਿਰ ਸਾਨੂੰ ਸਾਥ ਛੱਡਣਾ ਪੈਣਾ ਹੈ। ਤੇ ਸਤਿਗੁਰ ਬੇਅੰਤ ਹੈ, ਦੋਵੇਂ ਹੱਥ ਖਿਲਾਰ ਕੇ ਸਾਨੂੰ ਵੰਗਾਰ ਰਿਹਾ ਹੈ, ਸਾਨੂੰ ਆਵਾਜ਼ ਦੇ ਰਿਹਾ ਹੈ ਕਿ ਆਜਾ ਸਿੱਖਾ, ਆਪਣਾ ਜਨਮ ਤੇ ਮਰਨ ਕਟਵਾ ਲੈ। ਸਤਿਗੁਰ ਜੀ ਦੇ ਐਸੇ ਬਚਨ ਪਾਪੀਆਂ ਨੇ ਮੰਨੇ ਨੇ ਤੇ ਪਾਪੀ ਸੰਤ ਬਣ ਗਏ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਨੂੰ ਮੰਨ ਕਰਕੇ। ਤੇ ਸੰਗਤ ਜੀ, ਅਸੀਂ ਤਾਂ ਫੇਰ ਵੀ ਕੋਈ ਇੰਨੇ ਵੱਡੇ ਪਾਪੀ ਨਹੀਂ ਹਾਂ ਜਿਹੜੇ ਐਸੇ ਪਾਪੀ ਗੁਰੂ ਨਾਨਕ ਪਾਤਸ਼ਾਹ ਨੂੰ ਮਿਲੇ ਜਿਹੜੇ ਮਨੁੱਖਾਂ ਦਾ ਮਾਸ ਭੁੰਨ ਕੇ ਖਾਂਦੇ ਸਨ। ਤੇ ਅਸੀਂ ਤਾਂ ਜੇ ਕੋਈ ਪਾਪ ਕਮਾਇਆ ਵੀ ਹੋਏਗਾ ਤੇ ਇਸ ਤੋਂ ਤਾਂ ਬਹੁਤ ਛੋਟਾ ਹੋਏਗਾ। ਤੇ ਇਸ ਕਰਕੇ ਸੰਗਤ ਜੀ, ਸਾਡੇ ਸੁਰਤ ਵਿੱਚ ਇਹ ਮੰਗ ਪੈਦਾ ਹੋਣੀ ਚਾਹੀਦੀ ਹੈ ਕਿ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਤੇ ਦਇਆ ਕਰੋ, ਸਾਡਾ ਜਨਮ ਤੇ ਮਰਨ ਕੱਟਿਆ ਜਾਏ। ਜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਨੂੰ ਸੁਣ ਕੇ ਪਾਪੀ ਸੰਤ ਬਣ ਜਾਂਦੇ ਨੇ ਤੇ ਸਾਡੇ ਮਨ ਦੇ ਵਿੱਚ ਸਵਾਲ ਪੈਦਾ ਹੋਣਾ ਚਾਹੀਦਾ ਹੈ ਕਿ ਮਨਾ ਤੂੰ ਵੀ ਕੋਈ ਹੀਲਾ ਕਰ ਲੈ, ਸਤਿਗੁਰ ਸੱਚੇ ਪਾਤਸ਼ਾਹ ਜੀ ਬੇਅੰਤ ਹੈ, ਝੋਲੀਆਂ ਭਰਨ ਲੱਗਿਆਂ ਸਮਾਂ ਨਹੀਂ ਲਾਉਂਦਾ ਹੈ।